ਲੋਕ ਸਭਾ ਚੋਣਾਂ ਦੀ ਜਿਹੜੀ ਗਿਣਤੀ ਦਾ ਜਿਹੜਾ ਫੈਸਲਾ ਜੋ ਕਹਿ ਸਕਦੇ ਆ ਕਿ ਉਹ ਆ ਚੁੱਕਿਆ ਹੈ। ਲਗਭਗ ਜੋ ਤੀਹ ਹਜ਼ਾਰ ਦੀ ਜਿਹੜੀ ਲੀਡ ਆ Gurjeet Singh Aujla ਹੋਣਾ ਨੂੰ ਮਿਲ ਚੁੱਕੀ ਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ Gurjeet Singh Aujla ਜੋ ਕਿ ਇਸ ਵਕਤ ਕਾਊਂਟਿੰਗ ਸੈਂਟਰ ਦੇ ਬਾਹਰ ਮੌਜੂਦ ਨੇ। ਤਾਂ Gurjeet Singh Aujla ਹੋਣਾ ਦੇ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਕਾਫੀ ਵੱਡਾ ਚੈਲੰਜ ਜੋ ਇਸ ਵਾਰ ਹੈਗਾ ਸੀਗਾ, ਹੈਟ੍ਰਿਕ ਹੋਣੀ ਬਹੁਤ ਜ਼ਰੂਰੀ ਸੀਗੀ। ਤਾਂ ਕਿਤੇ ਨਾ ਕਿਤੇ ਜੋ ਇਸ ਵਾਰ Gurjeet Singh Aujla ਹੋਣਾ ਦੀ ਹੈਟ੍ਰਿਕ ਜੋ ਹੈ ਦਿਖਾਈ ਦੇ ਰਹੀ ਹੈ ਕਿ ਹੈਟ੍ਰਿਕ ਹੋ ਚੁੱਕੀ ਹੈ। ਤਾਂ ਉੱਥੇ ਹੀ Gurjeet Singh Aujla ਹੋਣਾ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਦੇ ਹਾਂ ਕਿ ਅੱਜ ਉਹਨਾਂ ਦਾ ਕੀ ਕਹਿਣਾ ਹੈ, ਅੱਜ ਇੱਥੇ ਪਹੁੰਚੇ ਨੇ। ਤਾਂ ਇਹ ਵੇਖ ਸਕਦੇ ਵਰਕਰਾਂ ਦੇ ਵਿੱਚ ਇੱਕ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ ਕਾਫੀ ਜ਼ਿਆਦਾ।
ਬਿਲਕੁਲ ਜੀ ਬਿਲਕੁਲ, ਅੱਜ ਹੁਣ ਪ੍ਰਮਾਤਮਾ ਨੇ ਬਖਸ਼ਿਸ਼ ਕਰਤੀ ਹੈ ਔਰ ਮੈਂ ਹੁਣੇ ਹੀ ਅਬਜ਼ਰਵਰ ਸਾਹਿਬ ਨੂੰ, ਡੀ ਸਾਹਿਬ ਨਾਲ ਬੈਠ ਕੇ ਆਇਆ। ਹੁਣ ਉਹਨਾਂ ਨੇ ਸਰਟੀਫਿਕੇਟ ਹੀ ਦੇਣਾ, ਉਹਨਾਂ ਨੇ ਟਾਈਮ ਦਿੱਤਾ ਹੈ ਸਾਢੇ ਪੰਜ ਵਜੇ ਦਾ, ਪੰਜ ਸਾਢੇ ਪੰਜ ਵਜੇ ਆਵਾਂਗੇ। ਔਰ ਬਸ ਜਿੰਦਾਬਾਦ, ਬਸ
ਸਰਦਾਰ Gurjeet Singh Aujla ਸਰਦਾਰ Gurjeet Singh Aujla
thank you, thank you, thank you. ਗੱਲ ਇਹ ਹੈ, ਅੱਜ ਬਹੁਤ ਵੱਡਾ ਮਾਣ ਇਸ ਪਵਿੱਤਰ ਨਗਰੀ ਤੋਂ ਗੁਰੂ ਰਾਮਦਾਸ ਦੇ ਘਰ ਚੋਂ ਮਿਲਿਆ ਔਰ ਤੀਸਰੀ ਵਾਰ ਮੈਂਬਰ ਪਾਰਲੀਮੈਂਟ ਬਣਨਾ ਬਹੁਤ ਵੱਡੀ ਗੱਲ ਹੈ। ਇੱਕ ਆਮ ਘਰ ਤੋਂ ਉੱਠ ਕੇ ਔਰ ਕੋਈ ਬਹੁਤ ਵੱਡਾ ਸਿਆਸੀ ਪਿਛੋਕੜ ਨਹੀਂਗਾ ਔਰ ਲੋਕਾਂ ਦਾ ਮੇਰੇ ਤੇ ਵਿਸ਼ਵਾਸ ਕਰਨਾ ਇਹ ਸਭ ਤੋਂ ਵੱਡੀ ਗੱਲ ਹੈ। ਇੰਨਾ ਮਤਲਬ ਗਰਮੀ ਹੋਣ ਦੇ ਬਾਵਜੂਦ ਦੋ ਸਰਕਾਰਾਂ ਸੀ, ਇੱਕ ਕੇਂਦਰ ਦੀ ਸਰਕਾਰ, ਇੱਕ ਸਟੇਟ ਦੀ ਗਵਰਨਮੈਂਟ, ਦੋਵਾਂ ਸਰਕਾਰਾਂ ਨਾਲ ਲੜਾਈ ਦੇ ਵਿੱਚੋਂ ਨਿਕਲਣਾ ਇਹ ਵੀ ਇੱਕ ਲੋਕਾਂ ਦੇ ਕਾਰਨ ਹੋਇਆ ਔਰ ਪਬਲਿਕ ਨੇ ਮੈਨੂੰ ਇੱਥੋਂ ਜਿਤਾਇਆ। ਮੈਂ ਪਬਲਿਕ ਦਾ ਨਤਮਸਤਕ ਹਾਂ, ਮੈਂ ਜਿੰਨੀ ਵਾਰੀ ਵੀ ਧੰਨਵਾਦ ਕਰਾਂ ਉਨੀ ਵਾਰੀ ਥੋੜਾ ਹੈ।
ਬਹੁਤ ਫਸਵੀਂ ਟੱਕਰ ਰਹੀ ਔਜਲਾ ਸਾਹਿਬ, ਸ਼ਹਿਰ ਚੋਂ ਇੰਝ ਲੱਗਦਾ ਜਿਵੇਂ ਅਨਐਕਸਪੈਕਟਡ ਨਤੀਜੇ ਆਏ।
ਹਾਂ ਬਿਲਕੁਲ, ਇਹ ਫਸਵੀਂ ਟੱਕਰ ਰਹੀ ਹੈ ਔਰ ਤੁਸੀਂ ਸਾਰਾ ਤਕਰੀਬਨ ਜਿੰਨੇ ਵੀ ਇੰਟੈਲੀਜੈਂਸ ਕਹਿ ਲਓ, ਕਿਸੇ ਨੂੰ ਪੁੱਛ ਲਓ, ਲੋਕਾਂ ਨੇ ਦਿਲ ਦੀ ਗੱਲ ਦੱਸੀ ਨਹੀਂ ਵੀ ਕੀ ਕਰਨਾ ਹੈ, ਕਿਉਂਕਿ ਧਰਮ ਦੇ ਆਧਾਰ ਤੇ ਕੁਝ ਵੋਟ ਦਾ ਜਿਹੜਾ ਪੋਲਰਾਈਜੇਸ਼ਨ ਹੋਇਆ ਉਹ ਵੈਸੇ ਟ੍ਰੈਂਡ ਮਾੜਾ ਹੈ, ਉਹ ਨਹੀਂ ਹੋਣਾ ਚਾਹੀਦਾ। ਦੇਖੋ ਆਹ ਜਿਹੜੀ ਵੋਟ ਹੈ ਇਹ ਕਿਸੇ ਨੂੰ ਆਪਾਂ ਗੁਰਦੁਆਰਾ ਮੰਦਿਰ ਬਣਾਉਣ ਲਈ ਨਹੀਂ ਪਾਉਣੀ, ਇਹ ਤੇ ਦੇਸ਼ ਨੂੰ ਬਣਾਉਣ ਵਾਸਤੇ ਪਾਉਣੀ, ਉਹਦੇ ਸਾਰਿਆਂ ਦਾ ਸਹਿਯੋਗ ਹੁੰਦਾ ਹੈ। ਪਰ ਇਹ ਕਈ ਵਾਰ ਇਹੋ ਜਿਹੇ ਪ੍ਰਚਾਰ ਕਰ ਦਿੰਦੇ ਆ ਕਿ ਲੋਕਾਂ ਦੀ ਇਹ ਨਬਜ਼ ਕਮਜ਼ੋਰ ਹੁੰਦੀ ਹੈ, ਲੋਕ ਬਦੋ ਬਦੀ ਨਾ ਚਾਹੁੰਦੇ ਹੋਏ ਵੀ ਉਸ ਬੰਨੇ ਉਸ ਵੇਗ 'ਚ ਵਹਿ ਜਾਂਦੇ, ਉਹੀ ਵੇਗ ਵਗਿਆ, ਹੋਰ ਕੋਈ ਗੱਲ ਨਹੀਂ ਗੀ। ਉਹ ਲੋਕ ਨੇ ਇਹ ਚੀਜ਼ ਵੇਖੀ ਨਹੀਂ ਕਿ ਉਹਨਾਂ ਨੇ ਕੀਤਾ ਕੀ ਹੈ, ਕੀ ਨੁਕਸਾਨ ਦੇਸ਼ ਦਾ ਹੋਇਆ। ਇਹ ਗੱਲ ਸਾਨੂੰ ਮਤਲਬ ਮੈਨੂੰ ਕਿਤੇ ਨਾ ਕਿਤੇ ਜਾ ਕੇ ਮਹਿਸੂਸ ਹੋਈ ਹੈ।
ਔਜਲਾ ਸਾਹਿਬ, ਹਾਈ ਕਮਾਂਡ ਦਾ ਕਿੰਨਾ ਕੁ ਮੰਨਦੇ ਹੋ ਰੋਲ, ਕਿਉਂਕਿ ਤੁਹਾਡੇ ਚੋਣ ਪ੍ਰਚਾਰ ਲਈ ਰਾਹੁਲ ਗਾਂਧੀ ਵੀ ਪਹੁੰਚੇ, ਕਾਂਗਰਸ ਪ੍ਰੈਜ਼ੀਡੈਂਟ ਵੀ ਪਹੁੰਚੇ, ਹੋਰ ਵੀ ਅਨੇਕਾਂ ਲੀਡਰ, ਸਚਿਨ ਪਾਇਲਟ, ਸ਼ਸ਼ੀ ਥਰੂਰ, ਲੀਡਰਸ਼ਿਪ ਵੱਡੀ ਗਿਣਤੀ 'ਚ ਇੱਥੇ ਪਹੁੰਚੀ ਹੈ।
ਕਹਿ ਰਹੇ ਸੀ ਕਹਿ ਰਹੇ ਸੀ ਕਿ ਵੀਹ ਪੱਚੀ ਹਜ਼ਾਰ ਦੀ ਲੀਡ ਹੋਵੇਗੀ, ਪਰ ਤੀਹ ਹਜ਼ਾਰ ਦੇ ਕਰੀਬ ਲੀਡ ਹੋ ਚੁੱਕੀ ਹੈ।
ਲੱਗਦਾ ਉਸ ਗੱਲ ਦਾ ਵੀ ਕੋਈ ਪ੍ਰਭਾਵ ਪਿਆ?
ਬਿਲਕੁਲ, ਇੱਕ ਇੱਕ ਬੰਦੇ ਦਾ ਪ੍ਰਭਾਵ ਪੈਂਦਾ। ਦੇਖੋ ਸਭ ਤੋਂ ਪਹਿਲਾਂ ਜਿਹੜੇ ਬੂਥਾਂ ਤੇ ਲੜਾਈ ਲੜਦੇ ਆ ਸਾਡੇ, ਜਿਹੜੇ ਪਿਛਲੇ ਦੋਵਾਂ ਮਹੀਨਿਆਂ ਤੋਂ ਵਿਚਾਰੇ ਪੈਰੀਂ ਜੁੱਤੀ ਨਹੀਂ ਪਾਈ, ਖਰਚੇ ਵੀ ਕੋਲੋਂ ਕੀਤੇ ਔਰ ਬਹੁਤ ਮਿਹਨਤ ਕੀਤੀ, ਸਭ ਤੋਂ ਵੱਡਾ ਪ੍ਰਭਾਵ ਤੇ ਉਹਨਾਂ ਦਾ। ਦੂਜੀ ਗੱਲ ਸਾਡੀ ਡਿਸਟ੍ਰਿਕਟ ਦੀ ਲੀਡਰਸ਼ਿਪ, ਤੀਸਰਾ ਪੰਜਾਬ ਦੀ, ਔਰ ਸਭ ਤੋਂ ਵੱਡਾ ਗੱਲ ਸਾਡੀ ਜਿਹੜੀ ਹਾਈ ਕਮਾਂਡ ਇੱਥੇ ਆਈ, ਉਹਦਾ ਪ੍ਰਭਾਵ ਪੈਂਦਾ, ਕਿਉਂਕਿ ਉਹ ਦੇਸ਼ ਦੀ ਪਾਲਿਸੀ ਦੱਸਦੇ, ਦੇਸ਼ ਦੇ ਬਾਰੇ ਗੱਲ ਕਰਦੇ, ਸੋ ਉਹਦਾ ਬਹੁਤ ਵੱਡਾ ਪ੍ਰਭਾਵ ਉਹਦਾ ਵੀ ਪਿਆ। ਇਹ ਸੁਮੇਲ ਹੈ ਇੱਕ ਜਿੱਤ ਦਾ ਜਿਹੜਾ ਵਾ, ਲੋਕਾਂ ਦੇ ਵਿਸ਼ਵਾਸ ਦਾ ਸੁਮੇਲ ਹੈ, ਹਾਈ ਕਮਾਂਡ ਦੇ ਜਿਹੜੇ ਸਾਰਿਆਂ ਦੇ ਜਿਹੜਾ ਆਸ਼ੀਰਵਾਦ ਹੈ, ਜਿਨ੍ਹਾਂ ਨੇ ਆ ਕੇ ਇੱਥੇ ਪ੍ਰਚਾਰ ਕੀਤਾ, ਉਹਨਾਂ ਦਾ ਸੁਮੇਲ ਹੈ, ਔਰ ਜਿਹੜਾ ਇੱਕ ਇੱਥੋਂ ਦਾ ਸੱਭਿਆਚਾਰਕ ਸਮਾਜਿਕ ਤਾਣਾ ਬਾਣਾ ਹੈ, ਉਹਦਾ ਸੁਮੇਲ ਹੈ। ਕੁਝ ਲੋਕ ਜਿਹੜੇ ਵਿਕਾਸ ਨੂੰ ਤਰਜੀਹ ਦਿੰਦੇ ਨੇ, ਕੁਝ ਲੋਕ ਜਿਹੜੇ ਸੈਕੂਲਰ ਥਾਟ ਨੂੰ ਤਰਜੀਹ ਦਿੰਦੇ ਆ, ਇਹ ਉਹਨਾਂ ਦੀ ਜਿੱਤ ਹੈ ਸਾਰਿਆਂ ਦੀ।
ਔਜਲਾ ਸਾਹਿਬ, ਔਜਲਾ ਸਾਹਿਬ,
ਹਾਈ ਕਮਾਂਡ ਨੂੰ ਕੁਝ ਪੜਚੋਲ ਕਰਕੇ ਭੇਜੋਗੇ ਜਿਹੜੇ ਹਲਕਿਆਂ 'ਚੋਂ, ਖਾਸ ਕਰਕੇ ਸ਼ਹਿਰੀ ਜਿਹੜੇ ਹਲਕਿਆਂ 'ਚੋਂ ਪਿਛੜੇ ਹੋ, ਜਿਨ੍ਹਾਂ ਦੀ ਨੁਮਾਇੰਦਗੀ ਵੱਡੇ ਵੱਡੇ ਲੀਡਰ ਕਰ ਰਹੇ ਸੀ?
ਬਿਲਕੁਲ ਪੜਚੋਲ ਤੇ ਹੋਏਗੀ, ਉਹਨਾਂ ਹਾਈ ਕਮਾਂਡ ਨੇ ਆਪ ਹੀ ਕਰ ਲੈਣੀ। ਮੈਂ ਤੇ ਕਰਨ ਕੀ ਕਰਨਾ, ਮੈਂ ਤੇ ਇੱਕ ਸੇਵਾਦਾਰ ਹਾਂ, ਮੈਂ ਤੇ ਆਪਣਾ ਜਿਹੜੀ ਮੈਨੂੰ ਹੁਣ ਡਿਊਟੀ ਮਿਲੂਗੀ ਮੈਂ ਤੇ ਉਹਦੇ ਬਾਰੇ ਧਿਆਨ ਦਊਂਗਾ। ਇਹ ਪੜਚੋਲ ਜਿਹੜਾ ਏ ਆਈ ਸੀ ਸੀ ਪੀ ਸੀ ਸੀ ਦਾ ਦਾਇਤਵ ਹੈ, ਉਹਨਾਂ ਨੇ ਕਰਨੀ ਪੜਚੋਲ ਇਸ ਗੱਲ ਦੀ।
ਔਜਲਾ ਸਾਹਿਬ, ਵੀਹ ਤੋਂ ਪੱਚੀ ਹਜ਼ਾਰ ਦੀ ਲੀਡ ਇਸ ਵਾਰ ਕਹੀ ਜਾ ਰਹੀ ਸੀ ਕਿ ਵੱਡੀ ਹੋਵੇਗੀ, ਪਰ ਹੁਣ ਤੀਹ ਹਜ਼ਾਰ ਤੋਂ ਲੀਡ ਜਿਹੜੀ ਉਹ ਪਾਰ ਹੋ ਚੁੱਕੀ।
ਤੀਹ ਵੀ ਪਾਰ ਹੋ ਚੁੱਕੀ ਹੈ ਜੀ।
ਹਾਂਜੀ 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 ਉਹ ਕਰੀਬ ਅਠੱਤੀ ਚਾਲੀ ਦੇ ਕਰੀਬ ਹੋ ਗਈ ਹੈ। ਚਲੋ ਖੈਰ ਜਿੰਨੀ ਵੀ ਹੋਊਗੀ ਜਿੱਤ ਜਿੱਤੀ ਹੈ, ਔਰ ਮੇਰੇ ਲਈ ਬਹੁਤ ਵੱਡੀ ਮਾਣ ਦੀ ਗੱਲ ਹੈ, ਔਰ ਮੈਂ ਬਹੁਤ ਸ਼ੁਕਰ ਅਦਾ ਕਰਦਾ ਕੁਦਰਤ ਦਾ ਕਿ ਉਹਨਾਂ ਨੇ ਇਹੋ ਜਿਹਾ ਪ੍ਰਮਾਤਮਾ ਨੇ ਇਸ ਪਵਿੱਤਰ ਸਰੋਵਰਾਂ ਦਾ ਕਿ ਉਹਨਾਂ ਨੇ ਮੇਰੇ ਤੇ ਯਕੀਨ ਰੱਖਿਆ, ਇੱਥੋਂ ਦੇ ਪਬਲਿਕ ਨੇ, ਇੱਥੋਂ ਦੇ ਲੋਕਾਂ ਨੇ, ਔਰ ਇਸ ਬਾਰਡਰ ਬੈਲਟ ਦੇ ਲੋਕਾਂ ਨੇ, ਖਾਸ ਕਰ ਕਿਸਾਨ ਭਰਾਵਾਂ ਨੇ, ਪੇਂਡੂ ਖੇਤਰ 'ਚ ਵੱਸਦੇ ਮੇਰੇ ਸਾਰੇ ਗਰੀਬ ਭਰਾਵਾਂ ਨੇ ਬਹੁਤ ਬਹੁਤ ਮਾਣ ਦਿੱਤਾ, ਸਤਿਕਾਰ ਦਿੱਤਾ ਮੈਨੂੰ, ਔਰ ਸਾਰਿਆਂ ਨੇ, ਸਾਰੀਆਂ ਧਰਮਾਂ ਨੇ, ਵਰਗਾਂ ਨੇ ਮੈਨੂੰ ਬਰਾਬਰ ਦਾ ਮਾਣ ਸਤਿਕਾਰ ਦਿੱਤਾ। ਤਦ ਮੈਂ ਇੱਥੇ ਜਾ ਕੇ ਪਹੁੰਚਿਆ। ਮੈਂ ਕਿਉਂਕਿ ਮੈਂ ਕਿਸੇ ਧਰਮ ਦੀ ਰਾਜਨੀਤੀ ਨਹੀਂ ਕੀਤੀ, ਕਿਸੇ ਵਰਗ ਦੀ ਨਹੀਂ ਕੀਤੀ, ਮੈਂ ਤੇ ਸਾਰਿਆਂ ਦੀ ਸਾਂਝੀ ਰਾਜਨੀਤੀ ਦੇ ਹਾਮੀ ਆ ਤੇ ਹਾਮੀ ਹਾਂ ਤੇ ਹਾਮੀ ਰਹਾਂਗੇ।
ਔਜਲਾ ਸਾਹਿਬ, ਸਭ ਤੋਂ ਵੱਧ ਵਿਰੋਧੀ ਧਿਰ ਨੇ ਜਿਹੜਾ ਸੀ ਗੰਦੇ ਨਾਲੇ ਨੂੰ ਲੈ ਕੇ ਘੇਰਿਆ ਸੀ, ਚਾਹੇ ਉਹ ਕੁਲਦੀਪ ਧਾਲੀਵਾਲ ਸੀ, ਚਾਹੇ ਉਹ ਤਰਨਜੀਤ ਸੰਧੂ ਸੀ। ਹੁਣ ਕੀ ਇਹ ਗੰਦੇ ਨਾਲੇ ਬਾਰੇ ਕੀ ਪਲੈਨਿੰਗ ਹੈ ਜੀ?
ਹਰ ਇੱਕ ਨੇ ਇੱਕ ਮੁੱਦਾ ਹੀ ਬਣਾ ਲਿਆ ਸੀ ਜੀ ਉਹ ਵਾਲਾ, ਤਾਂ ਹੁਣ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕਿਉਂਕਿ ਤੀਜੀ ਵਾਰ ਜਿੱਤ ਤਾਂ ਹੋਈ ਗਈ।
ਕੀ ਮੈਂ ਕੀ ਕਹਿਣਾ ਹੁਣ ਉਹਨਾਂ ਬਾਰੇ, ਉਹ ਤੇ ਹੁਣ ਵਿਚਾਰੇ ਧੱਸ ਗਏ ਨੇ ਉਸੇ ਸਿਸਟਮ 'ਚ ਹੀ, ਉਹ ਮਤਲਬ ਕਹਿ ਸਕਦੇ ਜੇ ਕਿ ਮਤਲਬ ਉੱਥੇ ਫਸ ਕੇ ਰਹਿ ਗਏ ਨੇ। ਉਹਨਾਂ ਨੇ ਵੇਖੋ, ਉਹਨੇ ਇਹੋ ਕੰਮ ਆਪਣੀਆਂ ਉਪਲਬਧੀਆਂ ਸ਼ਾਇਦ ਗਿਣਾਉਂਦੇ ਲੋਕਾਂ ਨੂੰ ਸਮਝ ਪੈਂਦੀ, ਔਰ ਇਹ ਸਬਜੈਕਟ ਵੀ ਸਟੇਟ ਦਾ ਆ, ਔਰ ਗਲਤ ਪ੍ਰਚਾਰ ਕੀਤਾ। ਮੈਂ ਕਹਿੰਦਾ ਉਹਨਾਂ ਦਾ ਗਲਤ ਪ੍ਰਚਾਰ ਨਾ ਕਰੋ। ਤੁਹਾਡੇ ਸਾਹਮਣੇ ਹਰ ਕੋਈ ਕਹਿੰਦਾ ਡਰੱਗਸ ਦੀ ਡਰੱਗ, ਇਸ ਬੜੀ ਉੱਚੀ ਬਾਹਾਂ ਖਿਲਾਰ ਖਿਲਾਰ ਕੇ ਗੱਲ ਕਰਦੇ ਸੀ, ਅਸੀਂ ਬੰਦ ਕਰਾਂਗੇ, ਅਸੀਂ ਬੰਦ ਕਰਾਂਗੇ। ਤੁਸੀਂ ਕਿਵੇਂ ਬੰਦ ਕਰ ਸਕਦੇ ਮੈਨੂੰ ਸਮਝਾਓ? ਜਿੰਨਾ ਚਿਰ ਮੁੱਖ ਮੰਤਰੀ ਨਹੀਂ ਚਾਹੂਗਾ, ਜੇ ਮੁੱਖ ਮੰਤਰੀ ਨਲਾਇਕ ਹੈ ਤੇ ਤੁਸੀਂ ਕਿਵੇਂ ਉਹ ਤੋਂ ਕੰਮ ਕਰਾ ਸਕਦੇ? ਸਾਈਨਿੰਗ ਅਥਾਰਟੀ ਉਹ ਹੈ, ਹੋਮ ਮਿਨਿਸਟਰ ਉਹਦੇ ਹੇਠਾਂ ਆ। ਹਾਂ, ਅਸੀਂ ਉਹਨੂੰ ਮਜਬੂਰ ਕਰ ਸਕਦੇ ਹਾਂ, ਧਰਨੇ ਦੇ ਸਕਦੇ ਹਾਂ, ਸਭ ਕੁਝ ਕਰ ਸਕਦੇ ਹਾਂ। ਤੇ ਜਿਹੜੇ ਲੀਡਰ ਪ੍ਰਚਾਰ ਕਰਦੇ ਸੀ, ਇਹ ਤੇ ਵਿਚਾਰੇ ਕਦੀ ਘਰੋਂ ਬਾਹਰ ਮਤਲਬ ਆਪਣੇ ਦਹਿਲੀਜ਼ ਦੀ ਬਰੂਹ ਤੇ ਨਹੀਂ ਬੈਠੇ। ਧਰਨੇ ਦੇਣਾ ਸੌਖਾ ਕੰਮ ਨਹੀਂ, ਅਸੀਂ ਲੜਾਈ ਇਹਦੀ ਲੜਾਂਗੇ।
ਆਲ ਓਵਰ ਪੰਜਾਬ ਦੇ ਨਤੀਜਿਆਂ ਨੂੰ ਆਲ ਓਵਰ ਪੰਜਾਬ ਦੇ ਨਤੀਜਿਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿੰਨੀ ਉਮੀਦ ਕੀਤੀ ਜਾ ਰਹੀ ਸੀ ਉਨੀ ਸੀਟਾਂ ਤੱਕ ਪਹੁੰਚ।
ਬਹੁਤ ਵਧੀਆ, ਬਹੁਤ ਵਧੀਆ ਨਤੀਜੇ ਆਏ ਆ ਪੰਜਾਬ ਦੇ, ਔਰ ਚੰਗੇ ਨਤੀਜੇ ਆਏ। ਮੈਂ ਸਾਰਿਆਂ ਦਾ ਇਸ ਗੱਲੋਂ ਸ਼ੁਕਰੀਆ ਅਦਾ ਕਰਦਾ।
ਚੰਨੀ ਸਾਹਿਬ ਨੇ ਸਭ ਤੋਂ ਵੱਡੀ ਲੀਡ ਹਾਸਲ ਕੀਤੀ ਹੈ, ਲੱਗਦਾ ਕਿ ਸਤਾਈ ਚ ਮੁੜ ਤੋਂ ਮੁੱਖ ਮੰਤਰੀ ਦਾ ਚਿਹਰਾ ਬਣਨਗੇ?
ਦੇਖੋ, ਇਹ ਪਾਰਟੀ ਦੇ ਤੇ ਹੁੰਦਾ ਹੈ, ਉਹਦੇ ਅਸੀਂ ਵੀ ਪਹਿਲੋਂ ਕੀਤੀ ਸੀ ਦੋ ਲੱਖ ਦੀ ਲੀਡ ਨਾਲ। ਇਹ ਲੀਡ ਨਹੀਂ ਡਿਪੈਂਡ ਕਰਦੀ, ਇਹ ਪਾਰਟੀ ਨੇ ਡਿਸਾਈਡ ਕਰਨਾ ਆ। ਚੰਨੀ ਸਾਹਿਬ ਵੀ ਹੋ ਸਕਦੇ, ਕੋਈ ਵੀ ਹੋ ਸਕਦਾ, ਇਹ ਸਾਡਾ ਡਿਸਾਈਡ ਕਰਨ ਦਾ ਨਹੀਂ ਹੈਗਾ, ਨਾ ਇਹ ਲੀਡ ਇਹਨਾਂ ਲੀਡ ਦੇ ਨਾਲ ਕੋਈ ਕਿਸੇ ਚੀਜ਼ ਦਾ ਸੰਬੰਧ ਹੈਗਾ। ਸੋ ਬਟ ਉਹ ਸਾਡੇ ਵੱਡੇ ਲੀਡਰ ਨੇ, ਉੱਭਰ ਕੇ ਸਾਹਮਣੇ ਆਏ ਨੇ, ਇਹ ਗੱਲ ਮੰਨਣੀ ਪਊਗੀ ਕਿ ਬਹੁਤ ਵੱਡੀ ਲੀਡ ਨਾਲ ਉਹਨਾਂ ਨੇ ਸਾਨੂੰ, ਵੇਖੋ ਉਹਦਾ ਅਸਰ।
ਔਜਲਾ ਸਾਹਿਬ ਹੈਟ੍ਰਿਕ ਹੈਟ੍ਰਿਕ ਮਾਰੀ ਹੈ, ਹੈਟ੍ਰਿਕ ਮਾਰੀ ਹੈ। ਤੁਸੀਂ ਵੀ ਆਪਣੇ ਆਪ ਨੂੰ ਹੁਣ ਪੰਜਾਬ ਦੇ ਵਿੱਚ ਸੀਐਮ ਦਾ ਚਿਹਰਾ ਮੰਨਦੇ ਹੋ?
ਨਹੀਂ, ਮੈਂ ਇਸ ਗੁਰੂ ਨਗਰੀ ਦੇ ਚਰਨਾਂ 'ਚ ਚੰਗਾ।
ਮੰਤਰਾਲਿਆ ਤਾਂ ਹੁਣ ਕਿਤੇ ਨਾ ਕਿਤੇ ਕਿ ਕੇਂਦਰ ਵੱਲੋਂ ਜੇਕਰ ਸਰਕਾਰ ਆਉਂਦੀ ਆ ਤਾਂ ਪੱਕਾ ਹੀ ਆ, ਕਿਉਂਕਿ ਹੈਟ੍ਰਿਕ ਵੱਜ ਚੁੱਕੀ ਹੈ।
ਇਹ ਇਹ ਪਵਿੱਤਰ ਸਰੋਵਰਾਂ ਦੀ ਗੁਰੂ ਘਰ ਨੂੰ ਪਤਾ ਹੋਊਗਾ, ਇੱਥੋਂ ਦੇ ਲੋਕਾਂ ਨੂੰ ਪਤਾ ਹੋਊਗਾ, ਮੈਨੂੰ ਇਹਦੇ ਬਾਰੇ ਕੋਈ ਨਹੀਂ। ਮੈਨੂੰ ਤਾਂ ਜਿਹੜੀ ਸੇਵਾ ਮਿਲੀ ਆ ਉਹ ਮੈਨੂੰ ਪਤਾ ਹੈ ਕਿ ਮੈਨੂੰ ਹੋਰ ਤਨਦੇਹੀ ਨਾਲ ਕਰਨੀ ਪੈਣੀ ਹੈ, ਤਾਂ ਕਿਉਂਕਿ ਜਿੱਦ ਦੇ ਜਸ਼ਨ ਅੱਜ ਜਥੇਦਾਰ ਸਾਹਿਬ ਨੇ ਮਨਾ ਕੀਤੇ ਸੀ, ਇਸ ਕਰਕੇ ਅਸੀਂ ਤੇ ਨਹੀਂ ਕਰਾਂਗੇ ਕੋਈ, ਬਟ ਜੇ ਕੋਈ ਵਰਕਰ ਕਰੇਗਾ ਉਹਨੂੰ ਕੋਈ ਮਨਾਹੀ ਨਹੀਂ ਕਰ ਸਕਦੇ, ਕਿਉਂਕਿ ਹਾਂ ਮੈਂ ਕਿਹਾ ਛੇ ਤੋਂ ਬਾਅਦ, ਬਟ ਜੇ ਕੋਈ ਹੋਣਾ ਵੀ ਆ ਜਾਏਗਾ ਤਾਂ ਉਹਨੂੰ ਘਰੋਂ ਮੋੜ ਤਾਂ ਨਹੀਂ ਸਕਦੇ, ਪਰ ਸਾਡੇ ਵੱਲੋਂ ਕੋਈ ਇਹੋ ਜਿਹੀ ਗੱਲ ਨਹੀਂ ਹੋਊ।
ਜਿੱਤ ਦੇ ਜਸ਼ਨ ਕਿੰਜ ਮਨਾਏ ਜਾਣਗੇ ਜੀ?
ਫਿਰ ਗੁਰੂ ਘਰ ਨਤਮਸਤਕ ਹੋਵਾਂਗੇ, ਪਹਿਲਾਂ ਸਰਟੀਫਿਕੇਟ ਲੈਣਾ, ਫਿਰ ਉਸ ਤੋਂ ਬਾਅਦ ਗੁਰੂ ਘਰ ਫਿਰ ਪਰਿਵਾਰ ਦੇ ਨਾਲ ਜਾਵਾਂਗੇ ਮੱਥਾ ਟੇਕਣ।
ਠੀਕ ਹੈ, thank you.
ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਕਿ Gurjeet ਸਿੰਘ Aujla ਜੋ ਇੱਥੇ ਪਹੁੰਚੇ ਨੇ, ਤਾਂ ਪ੍ਰਸ਼ਾਸਨ ਵੱਲੋਂ ਜਿਹੜਾ ਸਰਟੀਫਿਕੇਟ ਜਿੱਤ ਤੋਂ ਬਾਅਦ ਵਾਲਾ ਸਰਟੀਫਿਕੇਟ ਜੋ ਲੈਣਾ ਹੈ, ਤਾਂ ਇੱਥੇ ਵੇਖ ਸਕਦੇ ਹੋ ਕਿ ਗੁਰਜੀਤ ਸਿੰਘ ਔਜਲਾ ਜਿੰਦਾਬਾਦ ਤੇ ਜਿਹੜੇ ਨਾਅਰੇ ਜਿਹੜੇ ਆ ਉਹ ਵੀ ਲੱਗਣੇ ਸ਼ੁਰੂ ਹੋ ਗਏ ਨੇ। ਹਾਲਾਂਕਿ ਜ਼ਰੂਰ ਐਲਾਨ ਹੋਣਾ ਬਾਕੀ ਹੈ, ਲੇਕਿਨ ਜਿੱਤ ਜਿਹੜੀ ਆ ਪੂਰਨ ਤੌਰ ਤੇ ਪੱਕੀ ਹੈ। ਤਾਂ ਇਹ ਤਸਵੀਰਾਂ ਵਿਸ਼ੇਸ਼ ਤੌਰ ਤੇ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਗੁਰਜੀਤ ਸਿੰਘ ਔਜਲਾ ਹੋਣਾ ਤੇ ਜਿਹੜੇ ਸਾਥੀ ਨੇ, ਵਰਕਰ ਨੇ, ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਹੁਣ ਕਿਤੇ ਨਾ ਕਿਤੇ ਖੁਸ਼ੀ ਮਨਾਈ ਜਾ ਰਹੀ ਆ। ਖੁਸ਼ੀ ਜਿਹੜੀ ਆ ਜਕਾਰਿਆਂ ਲਗਾ ਕੇ, ਜਕਾਰੇ ਲਗਾ ਕੇ ਜਿਹੜੀ ਖੁਸ਼ੀ ਦਾ ਇੱਕ ਤੁਸੀਂ ਵੇਖ ਸਕਦੇ ਹੋ ਕਿ ਤਰੀਕਾ ਉਹਨਾਂ ਵੱਲੋਂ ਕੱਢਿਆ ਜਾ। ਤਾਂ ਉੱਥੇ ਹੀ ਗੁਰਜੀਤ ਸਿੰਘ ਔਜਲਾ ਜ਼ਿੰਦਾਬਾਦ ਦੇ ਨਾਰੇ। ਤਾਂ ਜਸ਼ਨ ਵੱਲੋਂ ਵੀ ਗੱਲ ਗੁਰਜੀਤ ਸਿੰਘ ਔਜਲਾ ਉਹਨਾਂ ਨੇ ਕੀਤੀ ਹੈ ਕਿ ਜਿਸ ਤਰੀਕੇ ਦੇ ਨਾਲ ਜੋ ਪੰਥ ਵੱਲੋਂ ਇਹ ਚੀਜ਼ ਦੀ ਮਨਾਹੀ ਆ ਕਿ ਘੱਲੂਘਾਰੇ ਦੇ ਦਿਨ ਚੱਲ ਰਹੇ ਨੇ, ਤਾਂ ਜਿਹੜੀ ਖੁਸ਼ੀ ਆ ਢੋਲ ਧਮਾਕੇ ਤਾਂ ਨਹੀਂ ਵਜਾਵਾਂਗੇ, ਲੇਕਿਨ ਅਗਰ ਕੋਈ ਵਰਕਰ ਢੋਲ ਧਮਾਕੇ ਲੈ ਕੇ ਘਰ ਨੂੰ ਆਉਂਦਾ ਉਸ ਨੂੰ ਮਨਾ ਨਹੀਂ ਕਰਨਗੇ, ਮਨਾਹੀ ਨਹੀਂ ਕਰਨਗੇ। ਪਰ ਹੁਣ ਸਰਟੀਫਿਕੇਟ ਲੈਣ ਤੋਂ ਬਾਅਦ ਆਪਣੇ ਪਰਿਵਾਰ ਸਮੇਤ ਜੋ ਹੈ ਗੁਰੂ ਘਰ ਵਿਖੇ ਜ਼ਰੂਰ ਨਤਮਸਤਕ ਜਿਹੜੇ ਆ ਗੁਰਜੀਤ ਸਿੰਘ ਔਜਲਾ ਹੋਣਗੇ। ਤਾਂ ਇਹ ਖਾਸ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿੱਤ ਪੱਕੀ ਆ, ਐਲਾਨ ਹੋਣਾ ਬਾਕੀ ਆ, ਕੁਝ ਹੀ ਸਮਾਂ ਰਹਿ ਗਿਆ। ਸ਼ਾਮ ਸਾਢੇ ਪੰਜ ਵਜੇ ਦੇ ਕਰੀਬ ਜਿਹੜਾ ਗੁਰਜੀਤ ਸਿੰਘ ਔਜਲਾ ਜੋ ਨੇ ਸਰਟੀਫਿਕੇਟ ਲੈਣ ਵਾਸਤੇ ਇੱਥੇ ਪਹੁੰਚਣਗੇ, ਤਾਂ ਦੁਬਾਰਾ ਇੱਕ ਵਾਰੀ ਫੇਰ ਆਉਣਗੇ। ਉਹਨਾਂ ਦੇ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਤਾਂ ਨਾਰੇ ਤੁਸੀਂ ਵੇਖ ਸਕਦੇ ਹੋ ਕਿੰਨੇ ਵੱਡੇ ਪੱਧਰ ਦੇ ਉੱਤੇ ਜਿਹੜੇ ਆ ਲੱਗ ਰਹੇ ਆ ਕਿ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਨੇ, ਆ ਗਿਆ ਔਜਲਾ, ਛਾ ਗਿਆ ਔਜਲਾ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਖੁਸ਼ੀ। ਤਾਂ ਉੱਥੇ ਹੀ ਜਿੱਥੇ ਗੁਰੂ ਘਰ ਦੇ ਵਿੱਚੋਂ ਸੰਦੇਸ਼ ਆਇਆ ਜੋ ਸਿੱਖ ਕੌਮ ਨੂੰ ਕਿ ਕੋਈ ਵੀ ਇਹ ਇਹ ਦਿਨਾਂ ਦੇ ਵਿੱਚ ਜੋ ਖੁਸ਼ੀ ਜਾਂ ਢੋਲ ਧਮਾਕਿਆ ਨਹੀਂ ਵਜਾ ਸਕਦਾ, ਤਾਂ ਉੱਥੇ ਹੀ ਹੁਣ ਗੁਰਜੀਤ ਸਿੰਘ ਔਜਲਾ ਹੁਣਾਂ ਨੇ ਵੀ ਇਹ ਚੀਜ਼ ਦੀ ਪੁਸ਼ਟੀ ਕਰ ਦਿੱਤੀ ਆ। ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਹੁਣ ਕਿਸੇ ਵੀ ਤਰੀਕੇ ਦੀ ਜੋ ਹੁਣ ਕਹਿ ਸਕਦੇ ਆ ਕਿ ਕਿਸੇ ਵੀ ਤਰੀਕੇ ਦੀ ਜੋ ਹੁਣ ਕਹਿ ਸਕਦੇ ਹਾਂ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਖੁਸ਼ੀ ਆ ਉਹ ਸਾਡੇ ਵੱਲੋਂ ਤਾਂ ਨਹੀਂ ਮਨਾਈ ਜਾਏਗੀ, ਪਰ ਜਿਹੜੇ ਵਰਕਰ ਹੈਗੇ ਨੇ, ਵਰਕਰਾਂ ਵੱਲੋਂ ਜੇਕਰ ਖੁਸ਼ੀ ਮਨਾਈ ਜਾਂਦੀ ਆ ਤਾਂ ਉਹ ਉਹਨੂੰ welcome ਹੈ। ਤਾਂ ਇਹ ਤੁਸੀਂ ਵੇਖ ਸਕਦੇ ਹੋ ਸਾਰੇ ਗੁਰਜੀਤ ਸਿੰਘ ਔਜਲਾ ਹੋਣਾ ਦੇ ਜਿਹੜੇ ਸਾਥੀ ਸਪੋਰਟਰ ਹੈਗੇ ਨੇ ਇੱਥੇ ਮੌਜੂਦ ਹੈਗੇ ਨੇ। ਤਾਂ ਕਿਵੇਂ ਵੇਖਦੇ ਹੋ ਜੀ, ਤੁਸੀਂ ਇੱਥੇ ਪਹੁੰਚੇ ਹੋ ਤੇ ਗੁਰਜੀਤ ਸਿੰਘ ਔਜਲਾ ਦੇ ਹੋਣਾ ਦੀ ਜਿੱਤ ਪੂਰੀ ਪੱਕੀ ਹੈ ਕਿਉਂਕਿ ਤੀਹ ਹਜ਼ਾਰ ਹੈਗੀ ਆ, ਤਾਂ ਕਿਵੇਂ ਵੇਖਦੇ ਹੋ?
ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਤੀਜੀ ਵਾਰੀ ਗੁਰੂ ਨਗਰੀ ਨੇ ਉਹਨਾਂ ਨੂੰ ਫੇਰ ਸੰਸਦ ਦੇ ਵਿੱਚ ਭੇਜਿਆ ਤੇ ਤਮਾਮ ਹੀ ਸਾਰੇ ਜਿਹੜੇ ਕਾਂਗਰਸ ਦੇ ਵਰਕਰ ਨੇ ਬੜੇ ਖੁਸ਼ ਨੇ, ਉਹਨਾਂ ਦੇ ਕੰਮਾਂ ਤੇ ਮੋਹਰ ਲਗਾਈ ਆ, ਅੱਜ ਸੱਚ ਦੀ ਜਿੱਤ ਹੋਈ ਹੈ ਜੀ।
ਪਰ ਜਿਸ ਤਰੀਕੇ ਦੇ ਨਾਲ ਵਿਰੋਧੀ ਧਿਰ ਜੋ ਕਹਿੰਦੇ ਸੀਗੇ ਕਿ ਗੁਰਜੀਤ ਸਿੰਘ ਔਜਲਾ ਹੋਣਾ ਨੂੰ ਡਿਵੈਲਪਮੈਂਟ ਚਾਹੀਦੀ ਆ, ਪਹਿਲਾਂ ਡਿਵੈਲਪਮੈਂਟ ਕਰਨੀ ਚਾਹੀਦੀ ਆ, ਇਹ ਚਾਹੀਦਾ, ਨਾਲੇ ਨੂੰ ਲੈ ਕੇ ਕਈ ਗੱਲਾਂ ਹੋਈਆਂ ਸੀਗੀਆਂ, ਤਾਂ ਹੁਣ ਕਿਵੇਂ ਵੇਖਦੇ ਹੋ ਤੁਸੀਂ?
ਮੇਰੇ ਖਿਆਲ ਨਾਲ ਉਹ ਨਾਲਾ ਰੱਖਿਆ ਹੀ ਇਸੇ ਲਈ ਵੀ ਇਹ ਸਾਰੇ ਜਣੇ ਉਹਦੇ ਵਿੱਚ ਡੁੱਬਣ ਤੇ ਹੁਣ ਉਹ ਨਾਲਾ ਕਵਰ ਕੀਤਾ ਜਾਏਗਾ।
ਜੀ ਹਾਂਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਜਿਹੜੀ ਨਾਲੇ ਨੂੰ ਲੈ ਕੇ ਖਾਸ ਗੱਲਾਂ ਹੁੰਦੀਆਂ ਸੀ ਕਿ ਨਾਲੇ ਨੂੰ ਲੈ ਕੇ ਕਈ ਵਾਰ ਓਪੋਜੀਸ਼ਨ ਇਹ ਗੱਲਾਂ ਕਰਦੀ ਦਿਖਾਈ ਦਿੰਦੀ ਸੀਗੀ ਕਿ ਨਾਲਾ ਕਵਰ ਕੀਤਾ ਜਾਵੇ, ਗੁਰਜੀਤ ਸਿੰਘ ਔਜਲਾ ਹੁਣਾਂ ਨੇ ਆਪਣੇ ਘਰ ਦਾ ਨਾਲਾ ਨਹੀਂ ਕਵਰ ਕੀਤਾ।
ਹਾਂਜੀ।
ਤਾਂ ਹੁਣ ਵਰਕਰਾਂ ਦਾ ਕਹਿਣਾ ਹੈ ਕਿ ਹੁਣ ਇਸ ਨਾਲਿਆਂ ਦੇ ਵਿੱਚ ਜਿਹੜੇ ਓਪੋਜੀਸ਼ਨ ਵਾਲੇ ਹੈਗੇ ਨੇ ਉਹਨਾਂ ਨੂੰ ਪਾ ਕੇ ਜਿਹੜਾ ਕਵਰ ਕੀਤਾ ਜਾਏਗਾ। ਪਰ ਕਿਤੇ ਨਾ ਕਿਤੇ ਗੁਰਜੀਤ ਸਿੰਘ ਔਜਲਾ ਹੋਣਾ ਵੱਲੋਂ ਇਹ ਚੀਜ਼ ਦੀ ਪੁਸ਼ਟੀ ਦਿੱਤੀ ਗਈ ਹੈ ਕਿ ਉਹ ਜਸ਼ਨ ਨਹੀਂ ਮਨਾਉਣਗੇ, ਉਹ ਪਾਲਣਾ ਕਰਨਗੇ ਜਥੇਦਾਰ ਸਾਹਿਬ ਦੇ ਹੁਕਮਾਂ ਦੀਆਂ। ਤਾਂ ਅਗਰ ਕੋਈ ਵਰਕਰ ਜਸ਼ਨ ਮਨਾਉਂਦਾ ਤਾਂ ਉਸ ਦਾ welcome ਹੈ। ਤਾਂ ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ, ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।